ਗਰਾਊਂਡ 'ਚ ਖੇਡਦੇ ਹੋਏ ਕਬੱਡੀ ਖਿਡਾਰੀਆਂ ਦੇ ਵਿਚਕਾਰ ਤੂ ਤੂ ਮੈਂ ਮੈਂ ਹੁੰਦੀ ਹੈ ਕਿਸੇ ਗੱਲ ਨੂੰ ਲੈ ਕੇ ਔਰ ਇੰਨਾ ਕੁ ਜ਼ਿਆਦਾ ਗੁੱਸਾ ਚੜ ਜਾਂਦਾ ਹੈ ਕਿ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਨੂੰ ਰਸਤੇ ਦੇ ਵਿੱਚ ਘੇਰ ਕੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਇਹ ਪੂਰੀ ਵਾਰਦਾਤ ਫਰੀਦਕੋਟ ਦੀ ਹੈ। ਫਰੀਦਕੋਟ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਫਰੀਦਕੋਟ ਦੇ ਸ਼ੇਦੂ ਸ਼ਾਹ ਚੌਂਕ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕੁਝ ਕਬੱਡੀ ਖਿਡਾਰੀਆਂ ਦੇ ਵਿੱਚ ਆਪਸੀ ਰੰਜਿਸ਼ ਨੂੰ ਲੈ ਕੇ ਇੱਕ ਦੂਜੇ ਦੇ ਉੱਪਰ ਹਮਲਾ ਹੋਇਆ ਹੈ। ਹਮਲੇ ਦੇ ਵਿੱਚ ਇੱਕ ਦੂਜੇ ਨੂੰ ਸੱਟਾਂ ਤੱਕ ਮਾਰੀਆਂ ਗਈਆਂ ਨੇ। ਦਰਅਸਲ ਇੱਕ ਪਰਿਵਾਰ ਕਬੱਡੀ ਖਿਡਾਰੀ ਜੋ ਪਰਿਵਾਰ ਦੇ ਸਮੇਤ ਜਾ ਰਿਹਾ ਸੀ, ਉਸ ਨੂੰ ਰਸਤੇ ਦੇ ਵਿੱਚ ਘੇਰ ਕੇ ਤੇ ਉਹਦੀ ਕੁੱਟਮਾਰ ਜਿਹੜੀ ਦੱਸਿਆ ਜਾ ਰਿਹਾ ਕਿ ਕੀਤੀ ਗਈ ਹੈ। ਦਰਅਸਲ ਪੂਰਾ ਮਾਮਲਾ ਇਹ ਹੈ ਕਿ ਗਰਾਊਂਡ ਦੇ ਵਿੱਚ ਕਬੱਡੀ ਖੇਡਦੇ ਹੋਏ, ਪ੍ਰੈਕਟਿਸ ਕਰਦੇ ਹੋਏ ਆਪਸ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਤੂ ਤੂ ਮੈਂ ਮੈਂ ਹੁੰਦੀ ਹੈ। ਗਲ ਪੈਣ ਤੱਕ ਕੰਮ ਚਲਿਆ ਜਾਂਦਾ ਹੈ ਤਾਂ ਉਦੋਂ ਤਾਂ ਛੱਡ ਛੜਾ ਹੋ ਜਾਂਦਾ ਹੈ, ਪਰ ਉਸ ਤੋਂ ਬਾਅਦ ਦੇ ਵਿੱਚ ਇੱਕ ਧਿਰ ਕਹਿੰਦੀ ਹੈ ਕਿ ਕੋਈ ਨਾ, ਦੇਖ ਲਾਂਗੇ। ਹੌਲੀ ਹੌਲੀ ਮਾਮਲਾ ਠੰਡਾ ਹੋ ਗਿਆ ਤੇ ਫਿਰ ਅਚਾਨਕ ਜਿਹੜਾ ਆ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਨੂੰ ਰਸਤੇ ਦੇ ਵਿੱਚ ਘੇਰ ਲਿਆ ਜਾਂਦਾ ਹੈ ਔਰ ਘੇਰ ਕੇ ਇੱਕ ਦੂਜੇ ਦੀ ਕੁੱਟਮਾਰ ਕੀਤੀ ਜਾਂਦੀ ਹੈ। ਮੌਕੇ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਹੀ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਕਿਵੇਂ ਇੱਕ ਦੂਜੇ ਦੇ ਉੱਪਰ ਹਮਲਾ ਸੀਸੀਟੀਵੀ ਕੈਮਰਾ ਦੇ ਵਿੱਚ ਕੀਤਾ ਜਾ ਰਿਹਾ ਹੈ ਔਰ ਇੱਕ ਦੂਜੇ ਦੇ ਸੱਟਾਂ ਤੱਕ ਲੱਗੀਆਂ ਹੋਈਆਂ ਨੇ। ਫਰੀਦਕੋਟ ਦਾ ਇਹ ਪੂਰਾ ਮਾਮਲਾ ਹੈ। ਪਰ ਖੇਡ ਤਾਂ ਉਹ ਹੁੰਦੀ ਹੈ ਕਿ ਖੇਡ ਦੇ ਵਿੱਚ ਸਬਰ ਹੁੰਦਾ ਹੈ, ਸੰਤੋਖ ਹੁੰਦਾ ਹੈ ਔਰ ਆਪਸੀ ਪ੍ਰੇਮ ਪਿਆਰ ਵੀ ਹੁੰਦਾ ਹੈ ਪਲੇਅਰਾਂ ਦਾ। ਜੇ ਕਿਤੇ ਤੂ ਤੂ ਮੈਂ ਮੈਂ ਹੋ ਵੀ ਜਾਂਦੀ ਹੈ, ਕੋਈ ਇੱਕ ਅੱਧੇ ਪੁਆਇੰਟ ਨੂੰ ਲੈ ਕੇ ਹੋ ਜਾਂਦੀ ਹੈ ਜਾਂ ਕੁਝ ਹੈ, ਤਾਂ ਬੰਦੇ ਬਾਹਲਾ ਕੁਝ ਲੜਦੇ ਝਗੜਦੇ ਨਹੀਂ ਹੈ। ਪਰ ਇੱਥੇ ਤਾਂ ਅੱਜ ਕੱਲ੍ਹ ਸਬਰ ਵੀ ਖਤਮ ਹੋ ਗਿਆ ਹੈ, ਖੇਡ ਦਾ ਮਤਲਬ ਵੀ ਨਹੀਂ ਪਤਾ ਲੋਕਾਂ ਨੂੰ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਗੱਲਬਾਤ ਵੀ ਕੀਤੀ ਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਕੀ ਕਹਿਣਾ ਕਿ ਕਿਉਂ ਇਹ ਝਗੜਾ ਹੋਇਆ। ਗਰਾਊਂਡ 'ਚ ਖੇਡਦੇ ਹੋਏ ਕਬੱਡੀ ਖਿਡਾਰੀਆਂ ਦੇ ਵਿਚਕਾਰ ਤੂ ਤੂ ਮੈਂ ਮੈਂ ਹੁੰਦੀ ਹੈ ਕਿਸੇ ਗੱਲ ਨੂੰ ਲੈ ਕੇ ਔਰ ਇੰਨਾ ਕੁ ਜ਼ਿਆਦਾ ਗੁੱਸਾ ਚੜ ਜਾਂਦਾ ਹੈ ਕਿ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਨੂੰ ਰਸਤੇ ਦੇ ਵਿੱਚ ਘੇਰ ਕੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਇਹ ਪੂਰੀ ਵਾਰਦਾਤ ਫਰੀਦਕੋਟ ਦੀ ਹੈ। ਫਰੀਦਕੋਟ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਫਰੀਦਕੋਟ ਦੇ ਸ਼ੇਦੂ ਸ਼ਾਹ ਚੌਂਕ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕੁਝ ਕਬੱਡੀ ਖਿਡਾਰੀਆਂ ਦੇ ਵਿੱਚ ਆਪਸੀ ਰੰਜਿਸ਼ ਨੂੰ ਲੈ ਕੇ ਇੱਕ ਦੂਜੇ ਦੇ ਉੱਪਰ ਹਮਲਾ ਹੋਇਆ ਹੈ। ਹਮਲੇ ਦੇ ਵਿੱਚ ਇੱਕ ਦੂਜੇ ਨੂੰ ਸੱਟਾਂ ਤੱਕ ਮਾਰੀਆਂ ਗਈਆਂ ਨੇ। ਦਰਅਸਲ ਇੱਕ ਪਰਿਵਾਰ ਕਬੱਡੀ ਖਿਡਾਰੀ ਜੋ ਪਰਿਵਾਰ ਦੇ ਸਮੇਤ ਜਾ ਰਿਹਾ ਸੀ, ਉਸ ਨੂੰ ਰਸਤੇ ਦੇ ਵਿੱਚ ਘੇਰ ਕੇ ਤੇ ਉਹਦੀ ਕੁੱਟਮਾਰ ਜਿਹੜੀ ਦੱਸਿਆ ਜਾ ਰਿਹਾ ਕਿ ਕੀਤੀ ਗਈ ਹੈ। ਦਰਅਸਲ ਪੂਰਾ ਮਾਮਲਾ ਇਹ ਹੈ ਕਿ ਗਰਾਊਂਡ ਦੇ ਵਿੱਚ ਕਬੱਡੀ ਖੇਡਦੇ ਹੋਏ, ਪ੍ਰੈਕਟਿਸ ਕਰਦੇ ਹੋਏ ਆਪਸ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਤੂ ਤੂ ਮੈਂ ਮੈਂ ਹੁੰਦੀ ਹੈ, ਗਲ ਪੈਣ ਤੱਕ ਕੰਮ ਚਲਿਆ ਜਾਂਦਾ ਹੈ। ਤਾਂ ਉਦੋਂ ਤਾਂ ਛੱਡ ਛੜਾ ਹੋ ਜਾਂਦਾ ਹੈ, ਪਰ ਉਸ ਤੋਂ ਬਾਅਦ ਦੇ ਵਿੱਚ ਇੱਕ ਧਿਰ ਕਹਿੰਦੀ ਹੈ ਕਿ ਕੋਈ ਨਾ, ਦੇਖ ਲਾਂਗੇ। ਹੌਲੀ ਹੌਲੀ ਮਾਮਲਾ ਠੰਡਾ ਹੋ ਗਿਆ ਤੇ ਫਿਰ ਅਚਾਨਕ ਜਿਹੜਾ ਆ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਨੂੰ ਰਸਤੇ ਦੇ ਵਿੱਚ ਘੇਰ ਲਿਆ ਜਾਂਦਾ ਹੈ ਔਰ ਘੇਰ ਕੇ ਇੱਕ ਦੂਜੇ ਦੀ ਕੁੱਟਮਾਰ ਕੀਤੀ ਜਾਂਦੀ ਹੈ। ਮੌਕੇ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਹੀ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਕਿਵੇਂ ਇੱਕ ਦੂਜੇ ਦੇ ਉੱਪਰ ਹਮਲਾ ਸੀਸੀਟੀਵੀ ਕੈਮਰਾ ਦੇ ਵਿੱਚ ਕੀਤਾ ਜਾ ਰਿਹਾ ਹੈ ਔਰ ਇੱਕ ਦੂਜੇ ਦੇ ਸੱਟਾਂ ਤੱਕ ਲੱਗੀਆਂ ਹੋਈਆਂ ਨੇ। ਫਰੀਦਕੋਟ ਦਾ ਇਹ ਪੂਰਾ ਮਾਮਲਾ ਹੈ। ਪਰ ਖੇਡ ਤਾਂ ਉਹ ਹੁੰਦੀ ਹੈ ਕਿ ਖੇਡ ਦੇ ਵਿੱਚ ਸਬਰ ਹੁੰਦਾ ਹੈ, ਸੰਤੋਖ ਹੁੰਦਾ ਹੈ ਔਰ ਆਪਸੀ ਪ੍ਰੇਮ ਪਿਆਰ ਵੀ ਹੁੰਦਾ ਹੈ ਪਲੇਅਰਾਂ ਦਾ। ਜੇ ਕਿਤੇ ਤੂ ਤੂ ਮੈਂ ਮੈਂ ਹੋ ਵੀ ਜਾਂਦੀ ਹੈ, ਕੋਈ ਇੱਕ ਅੱਧੇ ਪੁਆਇੰਟ ਨੂੰ ਲੈ ਕੇ ਹੋ ਜਾਂਦੀ ਹੈ ਜਾਂ ਕੁਝ ਹੈ, ਤਾਂ ਬੰਦੇ ਬਾਹਲਾ ਕੁਝ ਲੜਦੇ ਝਗੜਦੇ ਨਹੀਂ ਹੈ। ਪਰ ਇੱਥੇ ਤਾਂ ਅੱਜ ਕੱਲ੍ਹ ਸਬਰ ਵੀ ਖਤਮ ਹੋ ਗਿਆ ਹੈ, ਖੇਡ ਦਾ ਮਤਲਬ ਵੀ ਨਹੀਂ ਪਤਾ ਲੋਕਾਂ ਨੂੰ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਗੱਲਬਾਤ ਵੀ ਕੀਤੀ ਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਕੀ ਕਹਿਣਾ ਕਿ ਕਿਉਂ ਇਹ ਝਗੜਾ ਹੋਇਆ।